ਕਰੀ ਕਿੰਨਾ ਕੁੜੀ ਦਾ ਫੋਨ ਆਇਆਗਾ, ਕਹਿੰਦੀ ਮੈਨੂੰ ਬੇਬੇ ਪੰਜਾਹ ਹਜ਼ਾਰ ਰੁਪਇਆ ਦੇ ਦੇ, ਮੈਂ ਆਪਰੇਸ਼ਨ ਕਰਾਉਣਾਗਾ। ਬੂ ਮੈਂ ਮਰ ਜਾ ਨਾ ਆਪਰੇਸ਼ਨ ਨੂੰ, ਹੁਣ ਕਿਤੋਂ ਪੈਸਾ ਨਹੀਂ ਮਿਲ ਰਿਹਾ, ਕਿੱਥੋਂ ਦੇਵਾਂ ਪੁੱਛ ਕੇ, ਕੋਈ ਵਿਆਜ ਤੇ ਵੀ ਨਹੀਂ ਦਿੰਦਾ। ਮੈਂ ਤਾਂ ਸਭ ਨੂੰ ਪੁੱਛਿਆ ਹੀ, ਮੈਂ ਤਾਂ ਐਵੇਂ ਕਹਿਦਾ ਹੀ ਪੰਜ ਰੁਪਏ ਭਾਈ ਵਿਆਜ ਦੇ ਦੂੰਗੀ ਤੇ ਕਿਸੇ ਤੋਂ ਫੜ ਕੇ ਦੇ ਦੂੰ, ਚੱਲ ਕਿਸੇ ਲੋੜ ਕੋਈ ਦਿਹਾੜੀ ਦੱਪਾ ਕਰਕੇ ਦੇ ਦੂੰ ਕੁੜੀ ਨੂੰ। ਹੁਣ ਕਿੱਥੋਂ ਦੇਵਾਂ? ਹੁਣ ਜੇ ਮੈਂ ਕਿਰਨਾਂ ਨੂੰ ਪੁੱਛਿਆ ਵੀ ਭਾਈ ਤੂੰ ਚੰਗੀ ਭਲੀ ਮਾਸਟਰਨੀ ਲੱਗੀ ਐ, ਦੇ ਦੇ ਮੇਰੀ ਕੁੜੀ ਨੂੰ ਪੰਜਾਹ ਹਜ਼ਾਰ ਰੁਪਇਆ, ਕਹਿੰਦੀ ਮੇਰੇ ਕੋਲੇ ਹੈ ਨਹੀਂ, ਖੜੀ ਮੁੱਕਰ ਗਈ। ਹੁਣ ਕੀ ਸੋਚਾਂ, ਕੀ ਇਲਾਜ ਕਰਾਂ ਮੈਂ? ਮੈਂ ਮੇਰੀ ਧੀ ਬਿਨਾਂ ਵੀ ਨੀ ਮੈਨੂੰ ਸਰਦਾ, ਵਿਚਾਰੀ ਬਿਸਰ ਬਿਸਰ ਕਰਦੀ ਐ, ਕਹਿੰਦੀ ਮੇਰੇ ਦਰਦ ਹੁੰਦਾ ਮਾਂ, ਮੈਂ ਆਪਰੇਸ਼ਨ ਕਰਾਉਣਾ, ਪੈਸਾ ਕਿਤੋਂ ਬਣਦਾ ਨਹੀਂ, ਹੁਣ ਮੈਂ ਕਿੱਥੋਂ ਦੇਵਾਂ? ਸਾਰੇ ਪੁੱਛਿਆ ਹੀ ਮੈਂ ਤਾਂ ਆਂਢ ਗੁਆਂਢ ਨੂੰ, ਕਿਸੇ ਨੇ ਪੈਸੇ ਨੂੰ ਹਾਂ ਨਹੀਂ ਕਰੀ। ਕਹਿੰਦੇ ਜੇ ਚੰਗੀ ਭਲੀ ਤੇਰੀ ਨੂੰਹ ਨੂੰ ਮਾਸਟਰਨੀ ਲੱਗੀ ਉਹ ਤੋਂ ਲੈ ਲਾ। ਚੱਲ ਮੈਂ ਹੁਣ ਐਂ ਕਰਦੀ ਆ, ਕਿਰਨਾਂ ਦਾ ਨਾ ਫਰਸ਼ ਪਿਆ ਵਾ, ਉਹਦੇ 'ਚ ਦੇਖਦੀ ਆ, ਕਿਰਨਾਂ ਦੇ ਫਰਸ਼ 'ਚ ਜ਼ਰੂਰ ਉਹਦੇ 'ਚ ਪੈਸੇ ਹੋਣਗੇ, ਮੈਂ ਤਾਂ ਉਹ ਕੱਢ ਲੈਣੀ ਆ, ਆਪੇ ਭਾਲਦੀ ਫਿਰੂਗੀ। ਮੈਂ ਕਹਿ ਦੂੰ ਮੈਨੂੰ ਕੀ ਪਤਾ ਹੈਗਾ, ਮੈਂ ਤਾਂ ਕੁੜੀ ਕੋਲੇ ਸੀਗੇ, ਕਿੱਥੇ ਧਰੇ ਸੀ ਤੈਂ। ਐਂ ਕਰੂੰ ਹੁਣ ਉਸੇ ਤੇ ਝੋਲੇ 'ਚੋਂ ਹੀ ਕੱਢਦੀ ਆ, ਉਹਦੇ 'ਚੋਂ ਬੈਗ 'ਚ। ਬੈਗ ਨੂੰ ਕਿਹੜੇ ਨੂੰ ਉਹ ਜਿੰਦਾ ਲਾਉਂਦੀ ਐ, ਉਹੀ ਪਿਆ ਹੁੰਦਾ ਹੈਗਾ ਉੱਥੇ ਟੰਗਿਆ। ਪੈਸੇ ਬਥੇਰੇ, ਉਹ ਤੇ ਫਰਸ਼ ਭਰਿਆ ਪਿਆ ਹੈਗਾ ਪੈਸਿਆਂ ਦਾ। ਤਾਂ ਗੱਲ ਕਰ ਦਿੰਦੀ ਨੀ ਮਾਂ ਜਨਾਨੀ ਵੀ ਕੁੜੀ ਨੇ ਦੇਣੇ ਨੀ। ਨੀ ਦੇ ਦੂ ਕੁੜੀ, ਦਿੰਦੀ ਕਿਉਂ ਨੀ? ਧਾਰੇ ਦੀ ਕਿਹੜਾ ਮਾਂ ਮਾਰੀ ਐ, ਧਾਰਾ ਤਾਂ ਹਰੇਕ ਹੀ ਬੰਦਾ ਦੇ ਦਿੰਦਾ, ਚੀਜ਼ ਮੋੜਦਾ, ਕਦੇ ਤਾਂ ਮੋੜੂਗੀ ਤੈਨੂੰ। ਐਡੀ ਬੇਗੁਰੀ ਆ ਜਮਾ ਨੀ, ਨਣਦ ਦਾ ਤਾਂ ਕਰਦੀ ਭੋਰਾ ਵੀ। ਜੇ ਮੰਗ ਲੈ ਭੈਣ ਜਾਂ ਕੋਈ ਹੋਰ ਭਰਜਾਈ ਮੰਗ ਲੈ, ਫਿਰ ਜਰਕਦੇ ਨੇ ਕੱਢ ਕੇ ਫੜਾ ਦਿੰਦੀ ਆ। ਮੇਰੀ ਕੁੜੀ ਵੇਲੇ ਤਾਂ ਜਮਾ ਹੀ ਇਹ ਮਰ ਜਾਂਦੀ ਹੈ, ਜਮਾ ਹੀ ਨਹੀਂ ਦਿੰਦੀ ਕੁਛ। ਸਾਡੇ ਤਾਂ ਸੁੱਖ ਨਾਲ ਬਥੇਰਾ ਕੁਛ ਹੈ, ਕਣਕ ਬਥੇਰੀ ਪਈ ਆ। ਗੱਲ ਕਰ ਮੇਰੀ ਧੀ ਉਦੋਂ ਇਹੋ ਜਿਹੇ ਗਰੀਬ ਘਰੇ ਵਿਆਹੀ ਸਾਡੇ ਬੰਦੇ ਨੇ। ਮੈਂ ਉਦੋਂ ਬਥੇਰਾ ਆਖਿਆ ਵੀ ਲਾ ਦੇ ਕੁੜੀ ਤੇ ਪੈਸੇ, ਲਾ ਦੇ, ਚੰਗੇ ਘਰੇ ਵਿਆਹ ਦੇ। ਆਖੇ ਨਹੀਂ, ਆਪੇ ਖਾਊ ਉਹਦੇ ਕਰਮ। ਕਿੱਥੋਂ ਖਾਊ ਕਰਮ? ਹੁਣ ਆਹ ਰੋਜ਼ ਮੰਗਦੀ ਹੈ, ਰੋਜ਼ ਮੈਂ ਕਿੱਥੋਂ ਦੇਵਾਂ? ਹੁਣ ਭਰਾ ਭਰਜਾਈ ਦੀ ਪੁੱਗਣ ਲੱਗ ਗਈ, ਇਹ ਦਿੰਦੇ ਨਹੀਂ ਹੈਗੇ। ਦੇਖਦੀ ਆ ਉਹਦਾ ਫਰਸ਼। ਹੁਣ ਤੂੰ ਕੱਟ ਤਾਂ ਦਿੰਦੀ, ਇੱਥੇ ਤਾਂ ਨਹੀਂ ਹੈਗਾ। ਇਹ ਦੇਖਾਂ ਨਾ, ਇਹ ਚ ਤਾਂ ਹੈ ਹੀ ਨਹੀਂਗਾ। ਹੁਣ ਤਾਂ ਜਿੰਦਾ ਲਾਇਆ ਪਿਆ। ਥੱਲੇ ਥੱਲੇ ਤਾਂ ਨਹੀਂ ਗੱਦੇ ਦੇ, ਇਹ ਤਾਂ ਹੈ ਨਹੀਂ। ਲੈ ਕੇ ਤਾਂ ਗਈ ਨਹੀਂ ਉਹ, ਹੈ ਤਾਂ ਇੱਥੇ ਹੀ। ਭਾਲ ਨੂੰ ਮੈਂ ਇੱਥੇ ਹੀ ਆ, ਜਮਾ ਰੱਖਦੀ ਉਹ ਇੱਥੇ ਹੀ ਆ, ਬਹਿੰਦੀ ਉੱਠਦੀ ਇੱਥੇ ਹੀ ਆ। ਇੱਕ ਆ ਪਿਆ ਝੋਲਾ ਜਿਹਾ, ਇਹ 'ਚ ਤਾਂ ਨਹੀਂ ਆ ਪਿਆ, ਮੈਨੂੰ ਤਾਂ ਲੱਗਦੀ ਹੈ। ਇਹ ਤਾਂ ਵੀ ਕਲਿੱਪ ਕਲਿੱਪ ਜੀ ਪਏ ਆ, ਮੈਂ ਮੁੱਕ ਜੇ ਸਿੱਟੇ ਪਏ ਆ। ਨਹੀਂ ਆ ਪਿਆ ਗਾ, ਆ ਉਹਦਾ ਪੈਸੇ ਵਾਲਾ ਤਾਂ ਨਹੀਂ, ਘਰੇ ਹੀ ਭੁੱਲ ਗਈ ਅੱਜ ਤਾਂ ਉਹ ਲੈ ਕੇ ਹੀ ਨਹੀਂ ਗਈ।
ਆ ਪਿਆ ਆ ਤਾਂ ਮੌਜ ਬਣ ਗਈ। ਆਏ ਕਰਦੀ ਆ ਮੈਂ ਇਹ ਤਾਂ ਐ ਕਰ Maya, ਸਾਰਾ ਇਹਨੂੰ ਮੁਰਦਾ ਹੀ ਗਾਇਬ ਕਰ ਦੇ, ਸਾਰੇ ਹੀ ਚੱਕ ਲੈ। ਕਿਉਂ ਜੇ ਤਾਂ ਹੁਣ ਇਹ ਚ ਇਕੱਲੇ ਪੈਸੇ ਕੱਢੇਗੀ ਫੇਰ ਤਾਂ ਨਹੀਂ ਪਤਾ ਲੱਗਦਾ। ਆਏ ਜਿਵੇਂ ਪਏ ਆ ਲੈ ਜਾਣੀ ਚੱਕ ਕੇ ਸਾਰਾ। ਮੈਂ ਕਹਿੰਦੀ ਮੈਨੂੰ ਕੀ ਪਤਾ ਕੌਣ ਨਹੀਂ ਚੱਕ ਕੇ ਵੀ, ਮੈਂ ਤਾਂ ਭਾਈ ਤੇਰੇ ਕਮਰੇ 'ਚ ਬੜੀ ਨਹੀਂ, ਦੇਖ ਲੈ ਦੇਖ ਲੈ ਬਸ਼ੱਕ ਦੀ ਨਾ, ਮੈਂ ਤਾਂ ਹੁਣੀ ਆਈ ਆ ਤੇਰੇ ਮੂਹਰੇ ਮੂਹਰੇ। ਹੈਂ, ਪੁੱਛ ਲੈ ਕੁੜੀ ਨੂੰ ਫੋਨ ਲਾ ਕੇ। ਐ ਕਰਦੀ ਆ ਹੁਣ ਮੈਂ ਇਹਨੂੰ ਕਾਹ ਚ ਲੁਕੋ ਕੇ ਜਾਵਾਂ। ਮੈਂ ਤਾਂ ਮੌਜ ਬਣ ਗਈ, ਪੈਸੇ ਤਾਂ ਦੇਖ ਲੈ ਕਿੰਨੇ ਐ। ਬੂਹੇ ਮਰ ਜਾ, ਝੋਲਾ ਭਰਿਆ ਪਿਆ ਪੈਸਿਆਂ ਦਾ ਤਾਂ। ਏ ਇੰਨੇ ਪੈਸੇ ਦੇਖ ਲੈ, ਮੇਰੀ ਕੁੜੀ ਪੈਸਾ ਕੰਨੋਂ ਜਪਕਦੀ ਐ, ਆਪ ਝੋਲਾ ਭਰੀ ਬੈਠੀ ਐ ਪੈਸਿਆਂ ਦਾ। ਕੋਈ ਨੀ, ਬਣ ਗਈ ਮੌਜ, ਮੈਨੂੰ ਤਾਂ ਮੌਜ ਲੱਗ ਗਈ। ਜਦੋਂ ਨੂੰ ਉਹ ਆਊਗੀ ਐ ਕਰੂ, ਮੈਂ ਮਹੀਨਾ ਘਰੇ ਹੀ ਨਹੀਂ ਆਉਂਦੀ, ਕਿਹਦਾ ਧਰ ਕੇ ਝੋਲਾ ਉੱਥੇ ਲੁਕੋਇਆ ਆਉਂਦੀ ਆ, ਉਹਨਾਂ ਦੇ ਫੜਾਇਆ ਆਉਂਦੀ ਆ ਆੜਤੀਆਂ ਦੇ। ਆਹੋ, ਮੈਂ ਕਹਿੰਦਾ ਸਾਡੇ ਕੋਲ ਇੰਨੇ ਪੈਸੇ ਆ ਭਾਈ, ਆਓ ਜਮ੍ਹਾਂ ਕਰ ਲੈ।
ਨਹੀਂ ਸੱਚੀ, ਬਾਹਰ ਜਾ ਕੇ ਤਾਂ ਨਾ ਸਿਰ ਦੁਖਣ ਲੱਗ ਜਾਂਦਾ ਗਾ। ਦਸ ਮਿੰਟ ਰੈਸਟ ਕਰ ਲੈਣੇ। ਬੱਚੇ ਤਾਂ ਨਾ ਦਿਮਾਗ ਖਾ ਜਾਂਦੇ ਹੈਗੇ। ਬੱਚਿਆਂ ਨੂੰ ਪੜ੍ਹਾਉਣਾ ਕਿਹੜਾ ਸੌਖਾ ਗਾ। ਇੱਥੇ ਪਿੰਡ ਦੀਆਂ ਬੁੜੀਆਂ ਨੂੰ ਐਂ ਲੱਗਦਾ ਗਾ ਵੀ ਮੈਡਮ ਲੱਗੀ ਹੈਗੀ, ਆਰਾਮ ਨਾਲ ਜਾਂਦੀ ਹੈਗੀ, ਚੰਗਾ ਪੈਸਾ ਕਮਾਉਂਦੀ ਆ। ਵੀ ਪੈਸਾ ਕਮਾਉਣ ਵਾਸਤੇ ਅਸੀਂ ਸਿਰਦਰਦੀ ਕਿੰਨੀ ਕਰਦੇ ਆਂਗੇ, ਉਹ ਵੀ ਤਾਂ ਦੇਖ ਲਓ। ਨਿੱਕੇ ਨਿੱਕੇ ਚੂਚਲੇ ਜਿਹੇ ਜਵਾਕ ਹੁੰਦੇ ਹੈਗੇ, ਦਿਮਾਗ ਖਾ ਜਾਂਦੇ ਆ ਸੱਚੀ। ਉੱਤੋਂ ਤੇ ਮੇਰੀ ਕਿਸ਼ਤ ਵੀ, ਹੁਣ ਪੈਸੇ ਤਾਂ ਉਹ ਕਰਕੇ ਮੈਂ ਕਿਸ਼ਤ ਵਾਲੇ ਨੂੰ ਉਹ ਕਰਾਂ। ਪਰਸ ਕਿੱਧਰ ਗਿਆ ਮੇਰਾ? ਹੈਂ, ਮੈਂ ਉੱਥੇ ਟੰਗਿਆ ਸੀ, ਪਰਸ ਕਿੱਧਰ ਗਿਆ ਯਾਰ? ਕਮਾਲ ਹੋ ਗਈ। ਉਹ 'ਚ ਪੈਸੇ ਵੀ ਸਾਰੇ ਸੀਗੇ। ਹਾਏ ਹਾਏ, ਪੰਜਾਹ ਹਜ਼ਾਰ ਰੁਪਈਆ ਸੀਗਾ ਉਹਦੇ ਵਿੱਚ। ਮੈਂ ਤਾਂ ਸੁਨਿਆਰੇ ਨੂੰ ਦੇ ਕੇ ਆਉਣਾ ਸੀਗਾ। ਹੁਣ ਮੈਂ ਕੀ ਕਰੂੰਗੀ? ਮੰਮੀ ਨੂੰ ਪੁੱਛਾਂ, ਕਿਤੇ ਉਹਨੇ ਨਾ ਚੱਕ ਲਿਆ ਹੋਵੇ। ਪਰ ਉਹ ਤਾਂ ਮੇਰੇ ਕਮਰੇ 'ਚ ਕਦੇ ਵੜੀ ਨਹੀਂ ਹੈਗੀ ਗੀ। ਹੁਣ ਤਾਂ ਇੰਨਾ ਡਰ ਲੱਗਦਾ, ਮੇਰੇ ਨਾਂ ਤੋਂ ਵੀ ਡਰਦੀ ਹੈਗੀ। ਪਰਸ ਗਿਆ ਤਾਂ ਗਿਆ ਕਿਤੇ? ਦਿਖਦਾ ਵੀ ਕੁਛ ਕੁਛ ਕਿਤੇ ਨਹੀਂ ਹੈਗਾ ਗਾ। ਉੱਥੇ ਟੰਗਿਆ ਸੀਗਾ ਮੈਂ ਪਰਸ। ਆ ਮੇਰਾ ਵੀ ਦਿਮਾਗ ਨਹੀਂ ਕੰਮ ਕਰਿਆ ਵੀ ਉਹ ਕਰ ਜਾਂਦੀ, ਪਰਸ ਲੁਕੋ ਜਾਂਦੀ ਕਿਤੇ। ਮੈਨੂੰ ਐਂ ਹੁੰਦਾ ਮੇਰੇ ਕਮਰੇ 'ਚ ਕੌਣ ਵੜਦਾ ਗਾ, ਐਂ ਕੀ ਪਤਾ ਸੀਗਾ ਵੀ ਐਂ ਚੱਕਿਆ ਜਾਊਗਾ ਪਰਸ। ਪੁੱਛਦੀ ਆ ਮੰਮੀ ਨੂੰ ਵੀ ਪਰਸ ਗਿਆ ਕਿੱਧਰ, ਉਹਨੇ ਚੱਕਿਆ ਹੋਣਾ, ਪੱਕੀ ਗੱਲ ਹੀ ਹੈਗੀ।
ਮੈਂ ਮਰ ਜਾ, ਹੁਣ ਮੈਂ ਲੁਕੋਵਾਂ ਕਿੱਥੇ? ਚੱਕ ਤਾਂ ਲਿਆ, ਕਿੱਥੇ ਭਾਲਾਂ ਲੁਕੋਵਾਂ ਜਿਹੜਾ ਉਹਨੂੰ ਥਾਇਆ ਪਈ ਨਾ ਮੁਸਕ ਨਾ ਨਿਕਲੇ, ਨਹੀਂ ਤਾਂ ਉਹ ਪਤ ਪਤ ਕਰਕੇ ਖਾ। ਪੇਟੀ 'ਚ ਤਾਂ ਮੈਂ ਲੁਕਾਉਂਦੀ ਨੀ, ਅਲਮਾਰੀ 'ਚ ਤਾਂ, ਉੱਥੇ ਤਾਂ ਇਹ ਫਰੋਲੂਗੀ। ਕਿਉਂ ਜਦੋਂ ਸ਼ੱਕ ਹੋ ਜੇ ਬੰਦੇ ਨੂੰ, ਫਰੋਲੂਗੀ ਮੇਰੀ ਪੇਟੀ ਲਾਜ਼ਮੀ। ਉਹਨੇ ਕਿਹੜਾ ਐਂ ਕਹਿਣਾ ਵੀ ਕਿਸੇ ਨੇ ਚੱਕਿਆ, ਉਹ ਤਾਂ ਆਖੂ ਵੀ ਤੈਂ ਚੱਕਿਆ ਪੱਕਾ। ਕਿਉਂ ਮੈਂ ਪਹਿਲਾਂ ਪੈਸੇ ਪੁੱਛ ਲਏ ਨਾ ਵੀ ਕੁੜੀ ਨੂੰ ਪੈਸੇ ਚਾਹੀਦੇ, ਪੈਸੇ ਦੇ ਦੇ। ਜੇ ਮੈਂ ਨਾ ਪੁੱਛਦੀ ਵਧੀਆ ਰਹਿੰਦੀ। ਹੁਣ ਮੈਂ ਕਰਦੀ ਇੱਥੇ ਨਾ ਲੁਕੋਣੀ ਆ ਇਹਨੂੰ, ਅਲਮਾਰੀ ਦੇ ਮਗਰਲੇ ਪਾਸੇ ਲੁਕੋ ਦੇਣੀ ਆ।
ਲੈ ਹੁਣ ਜਮਾ ਨਹੀਂ ਪਤਾ ਲੱਗਦਾ ਵੀ ਕਿੱਥੇ ਲਕੋਤਾ। ਜਮਾ ਥਿਆਉਂਦਾ ਨਾ ਤਾਂ ਬਿਸਤਰਿਆਂ 'ਚ ਥਿਆਵੇ ਨਾ ਅਲਮਾਰੀ। ਮੈਂ ਆਖੂ ਫਰੋਲ ਲੈ, ਪੱਟ ਲੈ ਮੇਰੀ ਪੇਟੀ ਭਾਈ, ਜਿੱਥੇ ਕਿਤੇ ਤੈਨੂੰ ਥਿਆਉਂਦਾ ਮੇਰਾ ਫਰਸ਼ ਤੇਰਾ, ਉੱਥੇ ਹੀ ਭਾਲ ਲਾ। ਮੈਨੂੰ ਤਾਂ ਕਿਤੇ ਨਹੀਂ ਮੈਂ ਤਾਂ ਚੱਕਿਆ ਹੈਗਾ, ਤੂੰ ਭਾਲ ਲੈ, ਸਾਰੀ ਸਵਾਹ ਸਾਰਾ ਘਰ ਪਿਆ, ਠੀਕ ਹੈ, ਭਾਲ ਲੈ। ਮੌਜ ਬਣ ਗਈ, ਆਪਦੀ ਧੀ ਨੂੰ ਦੇ ਕੇ ਆਉਂਗੀ ਪੈਸੇ। ਭੈਣੇ, ਮੇਰੀ ਧੀ ਨੇ ਆਪਰੇਸ਼ਨ ਕਰਾਉਣਾ ਹੈ। ਨਹੀਂ ਤਾਂ ਮੈਂ ਕਾਹਨੂੰ ਚੋਰੀ ਕਰਦੀ ਸੀ ਘਰੋਂ? ਉਹ ਤਾਂ ਮੈਂ ਇਹਦੀ ਕਾਹਨੂੰ ਕਦੇ ਨੀ, ਮੈਂ ਤਾਂ ਇਹਦਾ ਕਦੇ ਪੈਸੇ ਦਸ ਰੁਪਏ ਨਹੀਂ ਹਿਲਾਏ ਜਿਉਂ ਇਹ ਆਈ ਆ। ਪਰ ਹੁਣ ਜੇ ਮੇਰੇ ਭਾਈ ਕੁੜੀ ਵਾਸਤੇ ਨਹੀਂ, ਹੁਣ ਕੁੜੀ ਵਾਸਤੇ ਤਾਂ ਮੈਨੂੰ ਸੌ ਖੂਹ ਫੱਟਣਾ ਪਊਗਾ। ਮੈਂ ਕੀ ਕਰਾਂ, ਧੀ ਨੂੰ ਤਾਂ ਮੈਨੂੰ ਦੇਣੇ ਹੀ ਪੈਣਗੇ। ਧੀ ਤਾਂ ਮੈਥੋਂ ਹੀ ਮੰਗੇ, ਹੋਰ ਕਿਤੋਂ ਮੰਗੇ ਭਾਈ? ਨਾ ਸੱਸ ਦਿੰਦੀ ਹੈ ਨਾ ਸਹੁਰਾ ਦਿੰਦਾ ਪੈਸੇ। ਹੈਂ, ਹੁਣ ਦੁਖੀ ਹੋਈ ਪਈ ਹੈ ਧੀ, ਧੀ ਦੇ ਮਾਂ ਨਾਲ ਹੀ ਮੈਂ ਦੁਖੀ ਹਾਂ। ਕੋਈ ਨੀ, ਧੀ ਵਾਸਤੇ ਚੋਰੀ ਕਰੀ ਹੈ, ਮੈਂ ਕਿਹੜਾ ਕਿਸੇ ਵਾਸਤੇ ਕਰੀ ਹੈ? ਘਰੋਂ ਆਪਦੇ ਚੱਕੇ ਨੇ ਪੈਸੇ, ਮੈਂ ਕਿਹੜਾ ਕਿਸੇ ਦਾ ਚੱਕ ਕੇ ਲਿਆਈ ਹਾਂ? ਇੰਨੀ ਆ ਮੈਂ ਤਾਂ ਆ ਗਈ ਉਹ ਕੇਰਾ ਮੁੜ ਗਈ ਆ ਕੇ ਘਰ ਪੈਸੇ ਪੂਸੇ ਭਾਲ ਕੇ ਉਹਦੀ ਚੱਕ ਕੇ ਉੱਡ ਜੂ ਲੈ ਆਊਂ, ਲੈ ਜੂ ਫੜਾਇਆ ਹੂੰ। ਹਾਏ ਹਾਏ।
ਮੰਮੀ, ਬੇਬੇ।
ਹਾਂ।
ਹਾਂ, ਮੈਂ ਤੈਨੂੰ ਐ ਪੁੱਛਦੀ ਸੀਗੀ, ਮੇਰਾ ਉੱਥੇ ਮੰਜੇ ਤੇ ਪਰਸ ਟੰਗਿਆ ਪਿਆ ਸੀ, ਮੇਰਾ ਪਰਸ ਕਿੱਥੇ ਆ?
ਹਾਂ। ਮੈਨੂੰ ਕੀ ਪਤਾ ਹੈਗਾ ਤੇਰੇ ਪਰਸ ਦਾ?
ਲੈ ਅੱਗੇ ਪਰਸ ਦਾ ਕੀ ਪਤਾਗਾ? ਅਤੇ ਘਰੇ ਹੋਰ ਹੋਰ ਰਹਿੰਦਾ ਕੌਣ ਹੈਗਾ? ਤੂੰ ਹੀ।
ਤੇ ਤੂੰ ਰੋਜ਼ ਤਾਂ ਲੈ ਕੇ ਜਾਂਦੀ ਆਂ ਨਾਲ, ਅੱਜ ਤੂੰ ਕਿੱਥੋਂ ਧਰ ਗਈ ਪਰਸ ਮੇਰੇ ਕੋਲ?
ਅੱਜ ਮੈਂ ਲੈ ਕੇ ਨਹੀਂ ਸੀਗੀ ਪਰਸ, ਮੈਂ ਘਰੇ ਧਰ ਗਈ ਸੀਗੀ, ਮੈਨੂੰ ਜ਼ਰੂਰਤ ਨਹੀਂ ਸੀਗੀ ਤੇ ਹੁਣ ਮੈਨੂੰ ਜ਼ਰੂਰਤ ਆ, ਮੇਰਾ ਪਰਸ ਦਿਓ, ਕਿੱਥੇ ਆ? ਮੈਨੂੰ ਕੰਮ ਆਗਾ।
ਬਈ ਮੇਰੇ ਸਿਰ ਨਾਲ ਆ, ਤੂੰ ਖਬਰ ਕਿੱਥੇ ਧਰ ਕੇ ਗਈ ਹੈ, ਕਿੱਥੇ ਧਰਿਆ ਆਈ? ਹੁਣ ਸਕੂਲ ਚ ਤਾਂ ਨੀ ਭੁੱਲ ਆਈ?
ਲੈ ਤੂੰ ਹੱਦ ਕਰਦੀ ਆਂ, ਮੈਂ ਕਹਿੰਦੀ ਮੈਂ ਘਰੇ ਧਰ ਕੇ ਗਈ ਸੀਗੀ ਪਰਸ ਤੇ ਸਕੂਲ 'ਚ ਕਿਹੜੇ ਵੇਲੇ ਲੈ ਗਈ? ਨਾਲੇ ਮੈਨੂੰ ਨਾ ਪਰਸ ਚਾਹੀਦਾਗਾ। ਤੁਸੀਂ ਘਰੇ ਹੁੰਦੇ ਹਰ ਵਕਤ ਕਾਂ ਵਾਂਗੂ ਨਿਗਾਹ ਰੱਖਦੇ ਹੋਗੇ, ਤੁਹਾਡੇ ਹੁੰਦੇ ਘਰ ਘਰ ਘਰੇ ਤਾਂ ਕੋਈ ਆਇਆ ਨਹੀਂ। ਮੈਨੂੰ ਪਰਸ ਦਿਓ ਮੇਰਾ, ਕਿੱਥੇ ਹੈਗਾ?
ਹਾਏ, ਮੈਂ ਨੀ ਚੱਕਿਆਗਾ, ਮੈਂ ਨੀ ਪੁੱਤ ਚੱਕਿਆ, ਮੇਰੇ ਸਿਰ ਨਾਲ ਲਾ, ਮੈਂ ਕਾਹਦੀ ਖਾਤਰ ਚੱਕਣਾ? ਮੈਂ ਆਪਦੇ ਘਰੇ ਚੋਰੀ ਕਰੂੰਗੀ?
ਲੈ ਅੱਗੇ ਘਰੇ ਚੋਰੀ, ਮੈਂ ਤਾਂ ਚੋਰੀ ਦਾ ਨਾਂ ਹੀ ਨਹੀਂ ਲਿਆ। ਮੈਂ ਤਾਂ ਕਹੀ ਨਹੀਂ ਵੀ ਤੂੰ ਚੋਰੀ ਕਰੀ ਆ, ਮੈਂ ਤੈਨੂੰ ਐ ਕਿਹਾ ਵੀ ਕਿੱਥੇ ਰੱਖਿਆਗਾ, ਮੈਨੂੰ ਪਰਸ ਫੜਾ ਦੇ, ਮੈਂ ਤਾਂ ਐ ਕਿਹਾ, ਚੋਰੀ ਦਾ ਤਾਂ ਮੈਂ ਨਾਂ ਹੀ ਨਹੀਂ ਲਿਆ। ਅ-
ਅਗੇ ਕਿੱਥੇ ਰੱਖਿਆਗਾ ਫਿਰ? ਮੈਂ ਜੇ ਚੋਰੀ ਹੋ ਗਈ ਉਹ ਤੂੰ ਕਹਿੰਦੀ ਮੈਂ ਕਿੱਥੇ ਰੱਖਿਆ, ਮੈਂ ਕਦੇ ਤੇਰੇ ਪਰਸ ਦੇ ਹੱਥ ਲਾਇਆਗਾ?
ਫਿਰ ਅੱਜ ਲਾ ਲਿਆ ਹੋਣਾ, ਤੈਨੂੰ ਐ ਹੋਊਗਾ ਵੀ ਚੱਲ ਬਾਹਰ ਧਰ ਗਈ, ਤੂੰ ਸਾਂਭ ਵੀ ਸਕਦੀ ਆਂਗੀ, ਸਾਂਭ ਤਾਂ ਹੋਣਾਗਾ। ਮੈਂ ਤਾਂ ਹੀ ਪੁੱਛਿਆ ਵੀ ਚੱਲ ਕਿਤੇ ਰੱਖਤਾ ਹੋਣਾ ਬੀਬੀ ਨੇ, ਸੰਭ- ਸੰਭਾਲਤਾ ਹੋਣਾ, ਮੈਨੂੰ ਦੇ ਦੇ, ਮੈਨੂੰ ਚਾਹੀਦਾ, ਮੈਂ ਕਿਸ਼ਤ ਭਰ ਕੇ ਆਉਣੀ ਆ, ਉਹਦੇ ਚ ਮੇਰੇ ਪੈਸੇ ਸੀ ਪੰਜਾਹ ਹਜ਼ਾਰ ਰੁਪਇਆ।
ਬੂ ਪੰਜਾਹ ਹਜ਼ਾਰ ਰੁਪਇਆ ਸੋਚਾ।
ਤੇ ਹੋਰ ਹੁਣ ਮੈਂ ਤਾਂ ਦੋ ਤਨਖਾਹਾਂ ਇਕੱਠੀਆਂ ਕਰੀਆਂ ਗਈਆਂ ਤੇ ਮੈਨੂੰ ਤਾਂ ਹੁਣ ਚਾਹੀਦੇ ਸੀ। ਮੇਰੇ ਤਾਂ ਹੁਣ ਸ- ਸੁਨਿਆਰੇ ਸਰਾਰਾ ਬੋਲ ਹੀ ਜਾਂਦਾਗਾ, ਟੌਪਸ ਫੜ ਕੇ ਲਿਆਉਣੇ, ਨਾਲੇ ਮੈਂ ਚੂੜੀਆਂ ਫੜ ਕੇ ਲਿਆਉਣੀਆਂ ਗੀਆਂ।
ਅੱਛਾ ਬੂ ਪੰਜਾਹ ਹਜ਼ਾਰ ਸੀ ਤੇਰੇ ਕੋਲੇ?
ਹਾਂ, ਹੈਗਾ ਸੀ।
ਤੇ ਤੂੰ ਮੈਨੂੰ ਤਾਂ ਦਿੱਤਾ ਨਾ, ਮੈਂ ਮੰਗਿਆ ਸੀ ਵੀ ਮੈਨੂੰ ਦੇ ਦੇ ਪੰਜਾਹ ਹਜ਼ਾਰ ਰੁਪਇਆ।
ਅਕੇ ਤੈਨੂੰ ਦੇ ਦੇ, ਜੇ ਮੈਂ ਆਪਦਾ ਡੰਗ ਨਹੀਂ ਲਾਉਣਾ ਹੈਗਾ, ਮੈਂ ਸੋਡਾ ਸਪੂਰ ਨੇ ਪੂਰੀ ਚਲੋ, ਮੇਰੇ ਸ਼ੌਂਕਾਂ ਦਾ ਤਾਂ ਕੁਛ ਨਹੀਂ।
ਨਾ ਕੁੜ ਜੇ ਮੇਰੀ ਧੀ ਨੂੰ ਦੇਣ ਦੀ ਕੀ ਲੋੜ ਹੁੰਦਾ ਸੀਗਾ, ਮੇਰੀ ਧੀ ਵਿਚਾਰੀ ਆਪਰੇਸ਼ਨ।
ਆ ਦੇਖ ਮੇਰੀ ਮੇਰੀ ਗੱਲ ਸੁਣ ਲਾ, ਆ ਧੀ ਤੇਰੇ ਚੰਗੇ ਘਰੇ ਵਿਆਹੀ ਹੈਗੀ, ਸਭ ਕੁਛ ਆ ਉਹਦੇ, ਆ ਸਭ ਕੁਛ ਹੁੰਦੇ ਹੋਏ ਵੀ ਮੰਗਦੀ ਰਹਿੰਦੀ ਆ ਸਾਰਾ ਦਿਨ ਉਹ। ਅਸੀਂ ਕੀ ਕਰੀਏ ਉਹਨੂੰ?
ਲੈ ਕਿੱਥੋਂ ਮੰਗਦੀ ਰਹਿੰਦੀ ਹੈ? ਜੇ ਸਾਰਾ ਕੁਝ ਹੋਵੇ ਕਿਉਂ ਮੰਗੇ ਤੈਥੋਂ ਰੋਟੀ ਤੋਂ?
ਮੇਰੀ ਗੱਲ ਸੁਣ ਲਾ, ਮੇਰੇ ਨਾਲ ਬਾਹਲੀਆਂ ਗੱਲਾਂ ਨਾ ਕਰ। ਮੈਨੂੰ ਤਾਂ ਇੱਕ ਗੱਲ ਚ ਨਿਬੇੜ ਦੇ, ਮੇਰਾ ਪਰਸ ਫੜਾ ਦੇ, ਮੈਂ ਕਿਸ਼ਤ ਭਰ ਕੇ ਆਉਣੀ ਹੈਗੀ। ਸੁਨਿਆਰੇ ਨੇ ਫੋਨ ਮੈਨੂੰ ਦੋ ਤਿੰਨ ਵਾਰੀ ਕਰਤਾ, ਮੈਂ ਜਾਣਾਗਾ। ਮੈਂ ਦੇਖ ਬੇਜ਼ਬਾਨੀ ਹੋ ਜਾਊਗੀ, ਮੇਰੀ ਬੇਇੱਜ਼ਤੀ ਹੋ ਜਾਊਗੀ, ਨਾਲੇ ਮੇਰਾ ਸੋਨਾ ਜਾਊਗਾ ਸਾਰਾ।
ਮੇਰੇ ਜੁੰਮੇ ਨਾ ਲਾ ਵੀਰ, ਮੈਂ ਨੀ ਚੱਕਿਆ ਚੁੱਕਿਆ, ਐਵੇਂ ਨਾ ਭੌਂਕੀ ਜਾ, ਮੈਨੂੰ ਕਹੀ ਜਾਂਦੀ ਐ।
ਲੈ ਤੂੰ ਹੱਦ ਕਰੀ ਜਾਂਦੀ ਆ, ਫਿਰ ਘਰੇ ਕੌਣ ਆਇਆ ਸੀ? ਕੋਈ ਆਇਆ ਸੀ ਘਰੇ?
ਮੈਂ ਤਾਂ ਤੇਰੇ ਕਮਰੇ 'ਚ ਕਦੇ ਪੈਰ ਨਹੀਂ ਪਾਇਆ।
ਕਿ ਮੈਂ ਪੈਰ ਨਹੀਂ ਪਾਇਆ ਕਮਰੇ 'ਚ। ਮੈਂ ਫਿਰ ਉਹੀ ਤਾਂ ਤੈਨੂੰ ਕਹਿਣੀ ਆ ਵੀ ਮੇਰੇ ਕਮਰੇ 'ਚ ਪੈਰ ਤੁਸੀਂ ਨਹੀਂ ਪਾਇਆ, ਫਿਰ ਪਰਸ ਗਿਆ ਤਾਂ ਗਿਆ ਕਿੱਧਰ?
ਮੈਨੂੰ ਕੀ ਪਤਾ ਹੁਣ ਉੱਥੇ ਸ- ਕੌਣ ਆਇਆ ਕੌਣ ਨਾ ਗਿਆ, ਮੇਰੀ ਕੀ ਨਿਗਾਹ ਉੱਥੇ ਤੇਰੇ ਕਮਰੇ ਦੀ।
ਲੈ ਸਾਹਮਣੇ ਕਮਰਾ ਹੈਗਾ ਮੇਰਾ, ਇੱਧਰ ਫਿਰ ਕੀ ਹੋ ਗਿਆ? ਤੂੰ ਥੋੜੀ ਜਿਹੀ ਦੂਰ ਹੀ ਹੈਗੀ ਤੇ ਕਮਰੇ 'ਚ ਤਾਂ ਨਿਗਾਹ ਰੱਖ ਹੀ ਸਕਦੀ ਵੀ ਸਾਡੇ ਕੌਣ ਆਉਂਦਾ ਜਾਂਦਾ।
ਬਾਈ ਮੇਰੇ ਸਿਰ ਨਾ ਲਾ, ਮੈਂ ਤੈਨੂੰ ਦੱਸਾਂ, ਐਵੇਂ ਨਾ ਮੇਰੇ ਤੇ ਕੁਫਰ ਤੋਲੀ ਜਾ।
ਕੁਫਰ ਤੋਲੀ ਜਾ। ਦੇਖ ਮੇਰੀ ਗੱਲ ਸੁਣ, ਪਰਸ ਤਾਂ ਹੁਣ ਤੇਰੀ ਜ਼ਬਾਨ ਬੋਲਦੀ ਆ, ਪਰਸ ਤਾਂ ਤੇਰੇ ਕੋਲ ਸਿੱਧੇ ਸਿੱਧੇ ਦੇ ਦੇਂਗੀ ਤਾਂ ਠੀਕ ਆ, ਤੇ ਨਹੀਂ ਮੈਨੂੰ ਪਰਸ ਤਾਂ ਕਢਾਉਣਾ ਆਉਂਦਾ ਹੀ ਆ।
ਫਿਰ ਜੇ ਕਢਾਉਣਾ ਆਉਂਦਾ ਕਢਾ ਲੈ।
ਚੱਲ ਫਿਰ ਜੇ ਤੂੰ ਹਾਂ ਗੱਲਾਂ ਕਰਦੇ ਫਿਰ ਹਾਂ ਗੱਲਾਂ ਤੇ ਹੀ ਰਹੀ।
ਹਾਂ ਕਢਾ ਲੈ ਫਿਰ, ਜਿੱਥੇ ਹੈਗਾ ਕਿਤੇ ਮੈਥੋਂ ਖੋਹ ਲੈ, ਫੜ ਲੈ, ਮੇਰਾ ਆਹ ਨਵਾਰੀਆਂ ਪਈਆਂ ਆ ਪਿਆ ਸਾਰੀ ਸਵਾਤ ਬੇਲੀ ਤੇ ਭਾਲ ਲੈ ਜਿੱਥੇ ਤੈਨੂੰ ਥਿਆਉਂਦਾ ਫਰਸ਼।
ਮੈਂ ਤਾਂ ਐ ਕਹਿਣੀ ਆ ਵੀ ਤੂੰ ਭਲੀ ਮਾਨਸ ਨਾਲ ਇੱਜ਼ਤ ਨਾ ਦੇ ਦੇ, ਤੂੰ ਵਧੀਆ ਰਹੇਂਗੀ ਜੇ, ਤੇ ਨਹੀਂ ਫਿਰ ਮੈਥੋਂ ਬੇਇੱਜ਼ਤੀ ਕਰਵਾ ਲੇਂਗੀ। ਦੇਖ ਲੈ ਫਿਰ ਬਹੁਤ ਭੈੜੀ ਹੋਊਗੀ। ਮੈਂ ਤੇਰੇ ਮੁੰਡੇ ਨੂੰ ਫੋਨ ਕਰ ਦੂੰਗੀ ਤੇ ਉਹਦੇ ਉਹ ਕਰੂਗਾ ਤੇਰੇ ਨਾਲ ਫਿਰ ਕੁੱਤੇ ਖਾਣੀ।
ਤੂੰ ਤੂੰ ਮੇਰੀ ਬੇਇੱਜ਼ਤੀ ਕੋਈ ਕਰ ਦੇ, ਜਿੱਥੇ ਕਿਤੇ ਹੈਗਾ ਭਾਲ ਲੈ, ਫੇਰ ਹੀ ਕਰੇਂਗੀ ਮੇਰੀ ਬੇਇੱਜ਼ਤੀ ਜੇ ਤੇ ਮੇਰੇ ਸੁਭਾਅ ਚ ਉੱਥੇ ਆਊਗਾ।
ਨਾ ਤੈਨੂੰ ਤਾਂ ਐ ਸੀ ਵੀ ਤੂੰ ਮੈਥੋਂ ਪੈਸੇ ਮੰਗੇ ਸੀ, ਮੈਂ ਤੈਨੂੰ ਦਿੱਤੇ ਨਹੀਂ ਹੈਗੇ ਪੈਸੇ, ਫਿਰ ਤੂੰ ਚੋਰੀ ਕਰ ਲਏ। ਤੈਨੂੰ ਐ ਸੀਗਾ ਵਿੱਚ ਕਹਿੰਦੇ ਕਿਉਂ ਜੇ ਸਿੱਧੀ ਉਂਗਲੀ ਨਾਲ ਨਿਕਲੇ ਉਹਨੂੰ ਟੇਢੀ ਕਰ ਲੈ। ਉਂਗਲ ਤਾਂ ਤੂੰ ਟੇਢੀ ਕੀਤੀ ਹੈਗੀ, ਮੰਨ ਚਾਹੇ ਨਾ ਮੰਨ, ਪੈਸੇ ਤਾਂ ਹੁਣ ਤੇਰੇ ਕੋਲ ਹੀ ਆ।
ਮੇਰੇ ਕੋਲੇ ਕੋਈ ਨਹੀਂ ਹੈਗੇ, ਤੂੰ ਭਾਲ ਲੈ ਜਿੱਥੇ ਤੇਰਾ ਹੈਗਾ ਰੱਖ ਕੇ ਆਪ ਫੜਾ ਕੇ ਉੱਥੇ ਪੇਕਿਆਂ ਨੂੰ ਝੋਲਾ ਤੇ ਸਿਰ ਮੇਰੇ ਲਾਈ ਜਾਂਦੀ ਆ।
ਹੱਦ ਕਰਦੀ ਆ ਤੂੰ, ਪੇਕਿਆਂ ਨੇ ਪੇਕਿਆਂ ਤੋਂ ਤਾਂ ਮੈਂ ਲਏ ਹੈਗੇ, ਉਹਨਾਂ ਨੂੰ ਮੈਂ ਦੇ ਕੇ ਕੀ ਕਰਨਾ? ਮੇਰੇ ਪੈਸੇ ਘਟਦੇ ਸੀ, ਮੇਰੀ ਮੰਮੀ ਦੇ ਕੇ ਗਈ ਸੀ ਕੱਲ ਦਸ ਹਜ਼ਾਰ ਰੁਪਇਆ।
ਹਾਂ ਤੇ ਤਾਂ ਮੰਮੀ ਦੇ ਕੇ ਗਈ ਸੀ, ਮੈਂ ਨਹੀਂ ਆਪਦੀ ਧੀ ਨੂੰ ਦੇ ਸਕਦੀ।
ਹਾਂ ਫਿਰ ਚੋਰੀ ਕਰਕੇ ਦੇ ਸਕਦੀ ਆ ਤੂੰ, ਚੋਰੀ ਕੀਤੀ ਆ ਫਿਰ ਮੇਰੀ।
ਚੋਰੀ ਕਿਉਂ ਕਰੀ ਆ ਮੈਂ? ਮੈਨੂੰ ਕੀ ਲੋੜ ਆ ਚੋਰੀਆਂ ਕਰਨ ਦੀ ਬਈ?
ਹਾਂ।
ਆਪਦੀ ਤੂੰ ਭਾਲ ਕਿੱਥੇ ਹੈਗਾ ਗਾ, ਅਰੇ ਪੇਕੀ ਫੜਾ ਕੇ ਤੇ ਮੇਰੇ ਜੁੰਮੇ ਲਾਈ ਜਾਂਦੀ ਹੈਗੀ, ਮੈਂ ਜਾਣਦੀ ਤੈਨੂੰ ਸਭ।
ਨਾ ਮੈਨੂੰ ਐਂ ਦੱਸ, ਜਦੋਂ ਮੈਂ ਨਹੀਂ ਸੀਗੀ ਉਦੋਂ ਕਿੱਥੋਂ ਲ- ਪੂਰਨੇ ਪੂਰਦੀ ਸੀਗੀ, ਹੁਣ ਤੂੰ ਮੇਰੇ ਵੱਲ ਝਾਕ ਕਰਦੀ ਰਹਿੰਦੀ ਸਾਰਾ ਦਿਨ।
ਪੂਰੇ ਪੁੱਗਦੀ ਸੀ ਉਹ ਤਾਂ ਮੇਰੀ ਪੁੱਗਦੀ ਸੀ, ਮੈਂ ਦੇ ਆਂਦੀ ਸੀ, ਹੁਣ ਤੇਰੀ ਪੁੱਗਣ ਲੱਗ ਗਈ ਇਸ ਘਰ 'ਚ।
ਫਿਰ ਸਾਰੀ ਉਮਰ ਤਾਂ ਨਹੀਂ ਪੁੱਗੀ ਜਾਣੀ ਤੇਰੀ, ਹੁਣ ਮੇਰੀ ਵੀ ਪੁੱਗਣੀ ਚਾਹੀਦੀ ਹੈਗੀ।
ਤੇ ਮੇਰੀ ਧੀ ਦਾ ਵੀ ਘਰ 'ਚ ਹਿੱਸਾ ਹੈਗਾ ਮਾੜਾ ਮੋਟਾ ਕਿ ਹੈ ਹੀ ਨਹੀਂਗਾ, ਉਹ ਵੀ ਇਸ ਘਰ ਦੀ ਧੀ ਆ।
ਦੇਖ ਭਈ ਇਹ ਗੱਲਾਂ ਨਾ ਆਪਦੇ ਮੁੰਡੇ ਨਾਲ ਕਰੀ, ਮੇਰੇ ਨਾਲ ਗੱਲਾਂ ਕਰਨ ਦੀ ਬਾਹਲੀ ਲੋੜ ਨਹੀਂ ਹੈਗੀ ਗੀ। ਮੈਨੂੰ ਮੇਰਾ ਪਰਸ ਫੜਾ ਦੇ ਤੇ ਮੈਂ ਜਾਵਾਂ, ਦੇਖ ਮੇਰਾ ਟਾਈਮ ਹੋਇਆ ਪਿਆਗਾ।
ਤੈ ਮੈਂ ਬੇ ਵਗ ਜਾ ਭਾਈ, ਮੈਂ ਨੀ ਚੱਕਾ ਚੁੱਕਾ ਤੇਰਾ ਫਰਸ਼, ਜਾ ਮੇਰੇ ਕਮਰੇ 'ਚ ਜਾ, ਬਾਹਰ ਨਿਕਲ।
ਹੱਦ ਕਰੀ ਜਾਂਦੀ ਆ ਫਿਰ ਤੂੰ, ਆਏਂ ਨੀ ਲੋਟ ਆਉਂਦੀ, ਫਿਰ ਤੇਰਾ ਕਮਰਾ ਫਰੋਲ ਲੈਂਦੀ ਆ ਸਾਰਾ।
ਫਰੋਲ ਲੈ ਜਿੱਥੇ ਕਿਤੇ ਹੈਗਾ,
ਹਾਂ ਕੋਈ ਨਾ।
ਫਰੋਲ ਲਾ ਫਰੋਲ ਲਾ।
ਕਿੱਥੇ ਹੈਗਾ ਦੱਸ ਦੇ ਮੈਨੂੰ ਸਿੱਧੀ ਮੱਤ ਨਾਲ ਪਰਸ ਮੇਰਾ। ਦੱਸਣਾ ਕਿ ਨਹੀਂ ਦੱਸਣਾ? ਪਰਸ ਤਾਂ ਤੂੰ ਹੀ ਲੁਕੋਇਆਗਾ।
ਭਾਲ ਲੈ, ਭਾਲ ਲੈ, ਮੈਨੂੰ ਕੀ ਪਤਾ। ਰੋਲ ਲੈ।
ਦੱਸ ਦੇ ਯਾਰ, ਮੈਨੂੰ ਚਾਹੀਦੇ ਆ ਪੈਸੇ, ਮੈਂ ਜਾਣਾਗਾ।
ਕਿੰਨਾ ਮੈਂ ਨਹੀਂ ਚੱਕਿਆ ਤੇਰਾ ਫਰਸ।
ਫਿਰ ਪਰਸ ਤਾਂ ਕੋਈ ਨਾ, ਆ ਬਿਸਤਰੇ 'ਚ ਦੇਖ ਲੈਣੀ ਮੈਂ ਤਾਂ।
ਭਾਲ ਲੈ ਸਾਰੇ ਕਿਤੇ। ਭਾਲ ਲੈ, ਬਿਸਤਰੇ ਫਰੋਲ ਲਾ।
ਉਹ ਡੱਬੇ 'ਚ, ਡੱਬੇ 'ਚ ਤਾਂ ਨੀ ਤੂੰ ਚੜ ਸਕਦੀ ਅੜੀਏ, ਪਰਸ ਗਿਆ।
ਐਡੇ ਉੱਚੇ ਮੈਂ ਤੂੰ ਹੱਥ ਲਾਉਣਾ ਆਪਦਾ ਚੜ ਕੇ ਤਾਂ ਹਾਂ ਤਾਂ ਹਾਂ ਭਾਲ ਲੈ, ਜਿੱਥੇ ਕਿਤੇ ਤੈਨੂੰ ਥਿਆਉਂਦਾ ਭਾਲ ਲਾ।
ਆ ਆ ਜਾ, ਆ ਜਾ, ਆ ਜਾ।
ਕਿੱਥੇ ਪਿਆ?
ਆ ਜਾ, ਮੈਂ ਤੈਨੂੰ ਦੱਸਦੀ ਆ ਪਰਸ ਕਿੱਥੇ ਪਿਆਗਾ। ਨਾ ਮੈਨੂੰ ਆਏਂ ਦੱਸ ਬੁੜੀਏ, ਆ ਤੇਰੇ ਕੀ ਕਾਰਨਾਮੇ ਆ? ਮਾੜੀ ਮੋਟੀ ਤਾਂ ਸ਼ਰਮ ਕਰ ਲਿਆ ਕਰ। ਹੈ ਗੱਲ ਹੈ ਕਿ ਕੋਈ ਇਹ?
ਕਿੱਥੇ ਆ, ਕਿੱਥੇ ਆ? ਦਿਖਾ ਦਿਖਾ।
ਆਓ ਕੀ ਪਿਆ? ਕੱਢ ਬਾਹਰ ਨੂੰ ਕੱਢ, ਇੱਜ਼ਤ ਨਾਲ ਕੱਢ ਦੇ ਤੇ ਨਹੀਂ ਮੈਂ ਤੈਨੂੰ ਲਾ ਕੇ ਨਾ ਖੂੰਜੇ 'ਚ ਤੇਰੇ ਨਾਲ ਇਹੋ ਜਿਹੀ ਕਰੂੰ ਕੁੱਤੇ ਖਾਣੀ ਜਿਹੜੀ ਨਾ ਕਰਨੀ ਹੋਵੇ।
ਨਹੀਂ ਇਹ ਕੀ ਫਰਸ ਆ ਤੇਰਾ?
ਤੂੰ ਕੱਢ ਪਰਸ ਜਾਂ ਹੋਰ ਕੀ ਹੈਗਾ?
ਨਾ ਮੈਂ ਤੂੰ ਕਿੱਥੋਂ ਆ ਗਿਆ? ਤੇਰੇ ਕੋਲ ਪੰਜਾਹ ਹਜ਼ਾਰ ਕਿੱਥੋਂ ਲਿਆਈ ਆ ਤੂੰ? ਨਾ ਤੂੰ ਕਿੱਥੋਂ ਲਿਆਈ ਆ ਇਹ ਪੈਸੇ?
ਮੈਂ ਕਿਤੋਂ ਮਰਜ਼ੀ, ਮੇਰੀ ਗੱਲ ਸੁਣ, ਮੈਨੂੰ ਐ ਦੱਸ, ਤੂੰ ਮੇਰਾ ਪਰਸ ਕਿਵੇਂ ਚੱਕਿਆ?
ਮੈਂ ਦਿੰਦੀ ਨਹੀਂ ਹੈਗੀ। ਨਹੀਂ ਮੈਂ ਉਹਦੀ ਧੀ ਨੂੰ ਦੇਊਂਗੀ।
ਆਏ ਕਿਵੇਂ ਧੀ ਨੂੰ ਦੇਂਗੀ? ਮੈਂ ਤਾਂ ਪੁੱਛਿਆ ਤੂੰ ਹੈ? ਮੈਨੂੰ ਪੁੱਛਿਆ ਤੂੰ? ਮੈਨੂੰ ਪੁੱਛਿਆ ਤੂੰ?
ਮੈਨੂੰ ਮਾਰਨਾ ਗਲਤੀ ਹੋ ਗਈ ਮੈਥੋਂ।
ਫੜਾ ਉਰੇ ਪਰਸ, ਚੱਲ ਨਿਕਲ ਮੇਰੇ ਘਰੋਂ, ਚੱਲ।
ਅੱਛਾ ਗਲਤੀ ਹੋ ਗਈ।
ਤੂੰ ਹੁਣ ਚੋਰੀਆਂ ਕਰਨ ਲੱਗ ਗਈ, ਘਰੇ ਚੋਰੀਆਂ ਕਰਦੀ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਚੱਲ ਨਿਕਲ ਮੇਰੇ ਘਰੋਂ, ਚੱਲ। ਆਹ ਨਾ ਢੰਗ ਜੇ ਨਾ ਕਰ, ਤੂੰ ਨਿ- ਘਰੋਂ ਨਿਕਲ ਮੇਰੇ, ਚੱਲ ਨਿਕਲ ਘਰੋਂ ਮੇਰੇ, ਚੱਲ।